ਤੇਗ ਬਹਾਦਰ ਜੀ ਦੀ ਸ਼ਹਾਦਤ। ਨੌਵੇਂ ਗੁਰੂ ਸਾਹਿਬ ਉਸ ਵਿਚਾਰਧਾਰਾ ਨੂੰ ਹੀ ਅੱਗੇ ਤੋਰ ਰਹੇ ਸਨ ਜਿਸ ਦਾ ਆਗਾਜ਼ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ "ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ" ਦੇ ਸੰਦੇਸ਼ ਰਾਹੀਂ ਇਸ ਨਵੇਂ ਧਰਮ ਵਿੱਚ ਸ਼ਾਮਿਲ ਹੋਣ ਵਾਲੇ ਮਨੁੱਖ ਦੀ ਸਮਾਜਿਕ ਜ਼ਿੰਮੇਵਾਰੀ ਨੂੰ ਨਿਰਧਾਰਤ ਕਰ ਦਿੱਤਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਾਣੀ ਵਿੱਚ ਸਚਿਆਰ ਮਨੁੱਖ ਨੂੰ ਗਿਆਨੀ ਦੀ ਸੰਗਿਆ ਦੇ ਕੇ ਉਸ ਨੂੰ ਨਿਰਪੱਖ, ਸਮਾਨ ਦ੍ਰਿਸ਼ਟੀ ਵਾਲਾ, ਧੀਰਜਵਾਨ ਤੇ ਸਹਿਜ ਸੁਭਾਅ ਵਾਲੇ ਵਿਅਕਤੀ ਦੇ ਰੂਪ ਵਿੱਚ ਚਿੱਤਰਿਆ ਹੈ। ਇਸ ਮਹਾਨ ਪੁਰਖ ਨੇ "ਭੈ ਕਾਹੂ ਕੋ ਦੇਤ ਨਾਹੀ ਨਾ ਭੈ ਮਾਨਤ ਆਣ" ਦੇ ਆਦਰਸ਼ ਵਾਲੇ ਸਮਾਜ ਤੇ ਰਾਜਨੀਤਿਕ ਨਿਜ਼ਾਮ ਦੀ ਸਥਾਪਤੀ ਤੇ ਸਲਾਮਤੀ ਲਈ ਯਤਨਸ਼ੀਲ ਹੋਣਾ ਹੈ। ਇਸ ਇਸ ਸ਼ਲੋਕ ਦਾ ਸਪਸ਼ਟ ਭਾਵ ਇਹ ਹੈ ਕਿ ਮਨੁੱਖ ਨੇ ਨਾ ਕਿਸੇ ਦੇ ਖੌਫ ਅਧੀਨ ਰਹਿਣਾ ਹੈ ਤੇ ਨਾ ਹੀ ਕਿਸੇ ਨੂੰ ਡਰਾਉਣਾ ਜਾਂ ਧਮਕਾਉਣਾ ਹੈ। ਗੁਰੂ ਸਾਹਿਬ ਦਾ ਇਹ ਫਰਮਾਨ ਸੰਸਾਰ ਵਿੱਚ ਹੋਏ ਮਨੁੱਖੀ ਆਜ਼ਾਦੀ ਦੇ ਹੁਣ ਤੱਕ ਸਾਰੇ ਪ੍ਰਸਿੱਧ ਐਲਾਨਾਂ ਵਿੱਚੋਂ ਸਭ ਤੋਂ ਸ਼੍ਰੇਸ਼ਠਤਾ ਤੇ ਵਿਸ਼ੇਸ਼ਤਾ ਰੱਖਦਾ ਹੈ, ਕਿਉਂਕਿ ਇਹ ਹਰ ਮਨੁੱਖ ਦੇ ਬਰਾਬਰ ਦੇ ਹੱਕ ਹਕੂਕ ਤੇ ਜ਼ਮੀਰ ਦੀ ਆਜ਼ਾਦੀ ਦਾ ਐਲਾਨਨਾਮਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦੇ ਕੇ ਵਿਸ਼ਵ ਨੂੰ ਇੱਕ ਸਬਕ ਸਿਖਾਇਆ ਕਿ ਦੂਜਿਆਂ ਦੀ ਰੱਖਿਆ ਵਾਸਤੇ ਜ਼ਿੰਮੇਵਾਰੀ ਕਿਵੇਂ ਨਿਭਾਈ ਜਾਂਦੀ ਹੈ। ਗੁਰੂ ਸਾਹਿਬ ਜਾਣਦੇ ਸਨ ਕਿ ਉਹਨਾਂ ਦੇ ਸ਼ਰਨ ਆਏ ਫਰਿਆਦੀ ਆਪਣੀ ਰੱਖਿਆ ਕਰਨ ਦੇ ਸਮਰੱਥ ਨਹੀਂ ਸਨ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਸ਼ਾਇਦ ਉਹ ਆਪਣੀ ਹੋਂਦ ਵੀ ਕਾਇਮ ਨਾ ਰੱਖ ਸਕਣ ਜੇ ਉਹਨਾਂ ਦੀ ਮਦਦ ਨਾ ਕੀਤੀ ਗਈ। ਇਸ ਗੱਲ ਦਾ ਗੰਭੀਰ ਖਤਰਾ ਸੀ ਕਿ ਮਦਦ ਦੀ ਅਣਹੋਂਦ ਵਿੱਚ ਜ਼ਬਰਦਸਤੀ ਸਮੂਹਿਕ ਰੂਪ ਵਿੱਚ ਧਰਮ ਪਰਿਵਰਤਨ ਹੋਵੇਗਾ। ਇਸ ਸਥਿਤੀ ਵਿੱਚ ਗੁਰੂ ਸਾਹਿਬ ਕੋਲ ਦੋ ਵਿਕਲਪ ਸਨ। ਪਹਿਲਾ, ਉਹ ਆਪਣੇ ਸ਼ਰਨ ਆਏ ਫਰਿਆਦੀਆਂ ਦੀ ਮਦਦ ਕਰਨ ਤੇ ਜਾਂ ਫਿਰ ਉਹਨਾਂ ਦੀ ਤਰਸਯੋਗ ਸਥਿਤੀ ਨੂੰ ਅਣਡਿੱਠ ਕਰਦੇ ਹੋਏ ਧਰਮ ਤੇ ਨੇਕੀ ਦੇ ਮਾਰਗ ਤੋਂ ਮੁੱਖ ਮੋੜ ਲੈਣ। ਗੁਰੂ ਸਾਹਿਬ ਨੇ ਪਹਿਲਾ ਵਿਕਲਪ ਚੁਣਿਆ ਅਤੇ ਨਿਤਾਣੇ ਤੇ ਨਿਰਬਲ ਫਰਿਆਦੀਆਂ ਦੀ ਮਦਦ ਕਰਨ ਦਾ ਫੈਸਲਾ ਕੀਤਾ। ਗੁਰੂ ਜੀ ਦਾ ਇਹ ਦ੍ਰਿੜ ਵਿਸ਼ਵਾਸ ਸੀ ਕਿ ਜ਼ਮੀਰ ਦੀ ਆਜ਼ਾਦੀ ਮਨੁੱਖਤਾ ਦਾ ਬੁਨਿਆਦੀ ਅਧਿਕਾਰ ਹੈ ਤੇ ਵਿਸ਼ਵ ਦੇ ਹਰ ਨਾਗਰਿਕ ਨੂੰ ਇਹ ਖੁੱਲ੍ਹ ਹੋਣੀ ਚਾਹੀਦੀ ਹੈ ਕਿ ਉਹ ਆਪਣੀ ਸ਼ਰਧਾ ਭਾਵਨਾ ਅਨੁਸਾਰ ਆਪਣੇ ਧਰਮ ਤੇ ਰਸਮਾਂ ਰਿਵਾਜਾਂ ਦਾ ਪਾਲਣ ਕਰ ਸਕੇ।